ਲਓ ਜੀ, ਅੱਜ ਮੈਂ ਮਿਲਿਆ ਬਹੁਤ ਘੈਂਟ ਸਿੰਗਰ Rani Randeep ਜੀ। ਇਸ਼ਕੇ ਦੀ ਮਾਰ, ਉਹ ਆਪਣੇ ਮੂੰਹੋਂ ਸੁਣਾਉਣਗੇ ਦੋ ਬੋਲ।
ਸਤਿ ਸ਼੍ਰੀ ਅਕਾਲ ਜੀ। ਮੈਨੂੰ ਵੀ ਬਹੁਤ ਚੰਗਾ ਲੱਗਿਆ, ਲੰਬੇ ਸਮੇਂ ਬਾਅਦ ਅਸੀਂ ਮਿਲੇ ਆ।
ਹਾਂਜੀ ਹਾਂਜੀ।
ਤੇ
ਤੁਸੀਂ ਬਹੁਤ ਘੈਂਟ ਗਵੱਈਏ ਹੋ।
Thank you, thank you. ਇਹ ਪ੍ਰੇਮ ਆ ਸਾਰਾ ਸਾਰਿਆਂ ਦਾ ਤੁਹਾਡਾ। ਚੰਗੀਆਂ ਚੰਗੀਆਂ ਇੰਨੀਆਂ ਟੈਲੈਂਟਡ ਰੂਹਾਂ ਮੈਨੂੰ ਪਿਆਰ ਕਰਦੀਆਂ ਤੇ ਉਹਨਾਂ ਦੇ ਸਦਕਾ ਹੀ।
ਨਹੀਂ, ਤੁਸੀਂ ਆਪ ਬਹੁਤ ਬਜ਼ਾਤੇ ਖੁਦ ਬੜੇ ਅੱਛੇ ਫਨਕਾਰ ਹੋ ਤੇ ਮੈਨੂੰ ਉਹ ਦੋ ਲਾਈਨਾਂ ਜਿਹੜੀਆਂ ਤੁਹਾਡੀਆਂ, ਉਹ ਇਸ਼ਕੇ ਦੀ ਮਾਰ।
ਜੀ ਜੀ ਜੀ, ਜ਼ਰੂਰ।
ਉਹ ਮੰਮੀ ਨੂੰ ਗਾਲਾਂ ਦੇ ਬਈ ਇੱਕ ਵਾਰ।
ਬੁੱਲ੍ਹ ਨਾ ਗੁਲਾਬੀ ਰਹੇ, ਨੈਣ ਨਾ ਸ਼ਰਾਬੀ ਰਹੇ। ਬੁੱਲ੍ਹ ਨਾ ਗੁਲਾਬੀ ਰਹੇ, ਨੈਣ ਨਾ ਸ਼ਰਾਬੀ ਰਹੇ, ਰੁਲ ਗਿਆ ਹਾਰ ਤੇ ਸ਼ਿੰਗਾਰ ਵੇ ਸੋਹਣਿਆ, ਰੁਲ ਗਿਆ ਹਾਰ ਤੇ ਸ਼ਿੰਗਾਰ। ਐਸੀ ਪਈ ਇਸ਼ਕੇ ਦੀ ਮਾਰ ਸਾਨੂੰ ਵੈਰੀਆ, ਐਸੀ ਪਈ ਇਸ਼ਕੇ ਦੀ ਮਾਰ ਵੇ ਭੈੜਿਆ, ਐਸੀ ਪਈ ਇਸ਼ਕੇ ਦੀ ਮਾਰ। ਐਸੀ ਪਈ ਇਸ਼ਕੇ ਦੀ ਮਾਰ ਸਾਨੂੰ ਡਾਢਿਆ, ਐਸੀ ਪਈ ਇਸ਼ਕੇ ਦੀ ਮਾਰ ਵੇ ਭੈੜਿਆ, ਐਸੀ ਪਈ ਇਸ਼ਕੇ ਦੀ ਮਾਰ।
ਵਾਹ ਜੀ ਵਾਹ, ਕਿਆ ਬਾਤ ਹੈ। Thank you Rani ji.
Thank you ਜੀ।
God bless you, good luck. ਲਓ ਜੀ, ਅੱਜ ਮੈਂ ਮਿਲਿਆ ਬਹੁਤ ਘੈਂਟ ਸਿੰਗਰ Rani Randeep ਜੀ। ਇਸ਼ਕੇ ਦੀ ਮਾਰ, ਉਹ ਆਪਣੇ ਮੂੰਹੋਂ ਸੁਣਾਉਣਗੇ ਦੋ ਬੋਲ।
ਸਤਿ ਸ਼੍ਰੀ ਅਕਾਲ ਜੀ। ਮੈਨੂੰ ਵੀ ਬਹੁਤ ਚੰਗਾ ਲੱਗਿਆ, ਲੰਬੇ ਸਮੇਂ ਬਾਅਦ ਅਸੀਂ ਮਿਲੇ ਆ।
ਹਾਂਜੀ ਹਾਂਜੀ।
ਤੇ
ਤੁਸੀਂ ਬਹੁਤ ਘੈਂਟ ਗਵੱਈਏ ਹੋ।
Thank you, thank you. ਇਹ ਪ੍ਰੇਮ ਆ ਸਾਰਾ ਸਾਰਿਆਂ ਦਾ ਤੁਹਾਡਾ। ਚੰਗੀਆਂ ਚੰਗੀਆਂ ਇੰਨੀਆਂ ਟੈਲੈਂਟਡ ਰੂਹਾਂ ਮੈਨੂੰ ਪਿਆਰ ਕਰਦੀਆਂ ਤੇ ਉਹਨਾਂ ਦੇ ਸਦਕਾ ਹੀ।
ਨਹੀਂ, ਤੁਸੀਂ ਆਪ ਬਹੁਤ ਬਜ਼ਾਤੇ ਖੁਦ ਬੜੇ ਅੱਛੇ ਫਨਕਾਰ ਹੋ ਤੇ ਮੈਨੂੰ ਉਹ ਦੋ ਲਾਈਨਾਂ ਜਿਹੜੀਆਂ ਤੁਹਾਡੀਆਂ, ਉਹ ਇਸ਼ਕੇ ਦੀ ਮਾਰ।
ਜੀ ਜੀ ਜੀ, ਜ਼ਰੂਰ।
ਉਹ ਮੰਮੀ ਨੂੰ ਗਾਲਾਂ ਦੇ ਬਈ ਇੱਕ ਵਾਰ।
ਬੁੱਲ੍ਹ ਨਾ ਗੁਲਾਬੀ ਰਹੇ, ਨੈਣ ਨਾ ਸ਼ਰਾਬੀ ਰਹੇ। ਬੁੱਲ੍ਹ ਨਾ ਗੁਲਾਬੀ ਰਹੇ, ਨੈਣ ਨਾ ਸ਼ਰਾਬੀ ਰਹੇ, ਰੁਲ ਗਿਆ ਹਾਰ ਤੇ ਸ਼ਿੰਗਾਰ ਵੇ ਸੋਹਣਿਆ, ਰੁਲ ਗਿਆ ਹਾਰ ਤੇ ਸ਼ਿੰਗਾਰ। ਐਸੀ ਪਈ ਇਸ਼ਕੇ ਦੀ ਮਾਰ ਸਾਨੂੰ ਵੈਰੀਆ, ਐਸੀ ਪਈ ਇਸ਼ਕੇ ਦੀ ਮਾਰ ਵੇ ਭੈੜਿਆ, ਐਸੀ ਪਈ ਇਸ਼ਕੇ ਦੀ ਮਾਰ। ਐਸੀ ਪਈ ਇਸ਼ਕੇ ਦੀ ਮਾਰ ਸਾਨੂੰ ਡਾਢਿਆ, ਐਸੀ ਪਈ ਇਸ਼ਕੇ ਦੀ ਮਾਰ ਵੇ ਭੈੜਿਆ, ਐਸੀ ਪਈ ਇਸ਼ਕੇ ਦੀ ਮਾਰ।
ਵਾਹ ਜੀ ਵਾਹ, ਕਿਆ ਬਾਤ ਹੈ। Thank you Rani ji.
Thank you ਜੀ।
God bless you, good luck. ਲਓ ਜੀ, ਅੱਜ ਮੈਂ ਮਿਲਿਆ ਬਹੁਤ ਘੈਂਟ ਸਿੰਗਰ Rani Randeep ਜੀ। ਇਸ਼ਕੇ ਦੀ ਮਾਰ, ਉਹ ਆਪਣੇ ਮੂੰਹੋਂ ਸੁਣਾਉਣਗੇ ਦੋ ਬੋਲ।
ਸਤਿ ਸ਼੍ਰੀ ਅਕਾਲ ਜੀ।
ਮੈਨੂੰ ਵੀ ਬਹੁਤ ਚੰਗਾ ਲੱਗਿਆ, ਲੰਬੇ ਸਮੇਂ ਬਾਅਦ ਅਸੀਂ ਮਿਲੇ ਆ।
ਹਾਂਜੀ, ਹਾਂਜੀ।
ਤੇ
ਤੁਸੀਂ ਬਹੁਤ ਘੈਂਟ ਗਵੱਈਏ ਹੋ।
Thank you, thank you. ਇਹ ਪ੍ਰੇਮ ਆ ਸਾਰਾ ਸਾਰਿਆਂ ਦਾ ਤੁਹਾਡਾ। ਚੰਗੀਆਂ ਚੰਗੀਆਂ ਇੰਨੀਆਂ ਟੈਲੈਂਟਡ ਰੂਹਾਂ ਮੈਨੂੰ ਪਿਆਰ ਕਰਦੀਆਂ, ਤੇ ਉਹਨਾਂ ਦੇ ਸਦਕਾ ਹੀ।
ਨਹੀਂ, ਤੁਸੀਂ ਆਪ ਬਹੁਤ ਬਜ਼ਾਤੇ ਖੁਦ ਬੜੇ ਅੱਛੇ ਫਨਕਾਰ ਹੋ। ਤੇ ਮੈਨੂੰ ਉਹ ਦੋ ਲਾਈਨਾਂ ਜਿਹੜੀਆਂ ਤੁਹਾਡੀਆਂ, ਉਹ ਇਸ਼ਕੇ ਦੀ ਮਾਰ।
ਜੀ, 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 ਜ਼ਰੂਰ।
ਉਹ ਮੰਮੀ ਨੂੰ ਗਾਲਾਂ ਦੇ ਬਈ ਇੱਕ ਮਿੰਟ।
ਬੁੱਲ੍ਹ ਨਾ ਗੁਲਾਬੀ ਰਹੇ, ਨੈਣ ਨਾ ਸ਼ਰਾਬੀ ਰਹੇ, ਬੁੱਲ੍ਹ ਨਾ ਗੁਲਾਬੀ ਰਹੇ, ਨੈਣ ਨਾ ਸ਼ਰਾਬੀ ਰਹੇ, ਰੁਲ ਗਿਆ ਹਾਰ ਤੇ ਸ਼ਿੰਗਾਰ ਵੇ ਸੋਹਣਿਆ, ਰੁਲ ਗਿਆ ਹਾਰ ਤੇ ਸ਼ਿੰਗਾਰ। ਐਸੀ ਪਈ ਇਸ਼ਕੇ ਦੀ ਮਾਰ ਸਾਨੂੰ ਵੈਰੀਆ, ਐਸੀ ਪਈ ਇਸ਼ਕੇ ਦੀ ਮਾਰ ਵੇ ਭੈੜਿਆ, ਐਸੀ ਪਈ ਇਸ਼ਕੇ ਦੀ ਮਾਰ। ਐਸੀ ਪਈ ਇਸ਼ਕੇ ਦੀ ਮਾਰ ਸਾਨੂੰ ਡਾਢਿਆ, ਐਸੀ ਪਈ ਇਸ਼ਕੇ ਦੀ ਮਾਰ ਵੇ ਭੈੜਿਆ, ਐਸੀ ਪਈ ਇਸ਼ਕੇ ਦੀ ਮਾਰ।
ਵਾਹ ਜੀ ਵਾਹ, ਕਿਆ ਬਾਤ ਹੈ। Thank you Rani ji.
Thank you ਜੀ।
God bless you, good luck.